ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਇਸ ਸਾਲ ਕੁਝ ਜਗ੍ਹਾ ਦੇ ਉੱਪਰ ਝੋਨੇ ਦੇ ਵਿੱਚ ਪਲਾਂਟ ਹੋਪਰ ਦੀ, ਜਿਹਨੂੰ ਕਿ ਤੁਸੀਂ ਤੇਲਾ ਕਹਿੰਦੇ ਹੋ, ਉਹਦੀ ਕਾਫੀ ਜ਼ਿਆਦਾ ਸਮੱਸਿਆ ਆਈ ਹੈ ਤੇ ਕਿਸਾਨ ਵੀ ਪਰੇਸ਼ਾਨ ਨੇ ਕਿ ਅਸੀਂ ਕਰੀਏ ਕੀ। ਤਾਂ ਇਸ ਵੀਡੀਓ ਦੇ ਵਿੱਚ ਪਲਾਂਟ ਹੋਪਰ ਦੇ ਨਾਲ ਸੰਬੰਧਿਤ ਕੁਝ ਪੁਆਇੰਟ ਤੁਹਾਡੇ ਨਾਲ ਡਿਸਕਸ ਕਰਨ ਲੱਗਿਆ, ਜਿਹੜੇ ਕਿ ਤੁਹਾਡੀ ਮਦਦ ਕਰਨਗੇ ਇਸ ਨੂੰ ਰੋਕਣ ਦੇ ਲਈ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਵੀ ਤਾਪਮਾਨ ਜਿਹੜਾ ਹੈਗਾ ਤੀਹ ਡਿਗਰੀ ਪਲੱਸ ਮਾਈਨਸ ਤਿੰਨ ਹੋਵੇ, ਮਤਲਬ ਕੀ ਹੋ ਗਿਆ, ਸਤਾਈ ਤੋਂ ਲੈ ਕੇ ਤੇਤੀ ਡਿਗਰੀ ਤੱਕ ਤਾਪਮਾਨ ਹੁੰਦਾ ਹੈ, ਤਾਂ ਉਸ ਸਮੇਂ ਜਿਹੜਾ ਹੈਗਾ ਇਹ ਆਊਟਬ੍ਰੇਕ ਬੜੀ ਤੇਜ਼ੀ ਦੇ ਨਾਲ ਹੁੰਦਾ। ਜਦੋਂ ਤਾਪਮਾਨ ਜਿਹੜਾ ਹੈਗਾ ਤੁਹਾਡਾ ਅਠਾਰਾਂ ਡਿਗਰੀ ਤੱਕ ਜਾਂਦਾ ਹੈ ਤਾਂ ਬਿਲਕੁਲ ਗਰੋਥ ਰੁਕ ਜਾਂਦੀ ਹੈ। ਜੇਕਰ ਤਾਪਮਾਨ ਅਠਾਰਾਂ ਤੋਂ ਪੱਚੀ ਦੇ ਦਰਮਿਆਨ ਰਹਿੰਦਾ ਹੈ, ਅਠਾਰਾਂ ਤੋਂ ਪੱਚੀ ਡਿਗਰੀ ਦੇ ਨੇੜੇ ਐਵਰੇਜ ਤਾਪਮਾਨ ਰਹਿੰਦਾ ਦਿੰਦਾ, ਤਾਂ ਇਹਦਾ ਮਤਲਬ ਇਹ ਹੁੰਦਾ ਹੈ ਕਿ ਹੁਣ ਉਹਦਾ ਹਮਲਾ ਘੱਟ ਜਾਏਗਾ। ਮੈਂ ਕਿ ਮੱਧਮ ਦਰਜੇ ਦਾ ਹਮਲਾ ਹੁੰਦਾ ਹੈ, ਇੱਕ ਆਊਟਬ੍ਰੇਕ ਨਹੀਂ ਹੁੰਦੀ। ਆਊਟਬ੍ਰੇਕ ਕੀ ਹੁੰਦੀ ਹੈ ਜੀ? ਉੱਨੀ ਸੌ ਬਿਆਸੀ ਚ ਹੋਈ ਸੀ, ਉੱਨੀ ਸੌ ਚੁਰਾਸੀ ਚ ਹੋਈ ਸੀ, ਉੱਨੀ ਸੌ ਪਚਾਸੀ ਚ ਹੋਇਆ ਸੀਗਾ, ਦੋ ਹਜ਼ਾਰ ਬਾਈ ਚ ਹੋਇਆ ਸੀਗਾ, ਉਹ ਚੀਜ਼ ਨਹੀਂ ਹੁੰਦੀ। ਇਸੇ ਤਰੀਕੇ ਦੇ ਨਾਲ ਜੇ ਤਾਪਮਾਨ ਚੌਂਤੀ ਡਿਗਰੀ ਤੋਂ ਉੱਪਰ ਵਧਣਾ ਸ਼ੁਰੂ ਹੁੰਦਾ, ਸੈਂਤੀ ਤੱਕ ਜਾਂਦਾ, ਤਾਂ ਵੀ ਇਹਦੀ ਸੰਖਿਆ ਘਟਣੀ ਸ਼ੁਰੂ ਹੋ ਜਾਂਦੀ ਹੈ। ਹੁਣ ਅੱਜ ਹੈਗਾ ਤਿੰਨ ਅਕਤੂਬਰ ਦੋ ਹਜ਼ਾਰ ਪੱਚੀ, ਤਾਂ ਆਪਾਂ ਨੂੰ ਪਤਾ ਹੈ ਕਿ ਪੰਜ, ਛੇ, ਸੱਤ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਮੀਂਹ ਹਨੇਰੀ ਤੇ ਇਹ ਚੀਜ਼ਾਂ ਆਉਣਗੀਆਂ, ਜਿਹਦੇ ਕਰਕੇ ਤਾਪਮਾਨ ਡਿੱਗੇਗਾ, ਤਾਂ ਫਿਰ ਉਹਦੇ ਨਾਲ ਇੱਕ ਵਾਰ ਜਿਹੜਾ ਤੇਲਾ ਹੈਗਾ ਇਹਦਾ ਅਟੈਕ ਜਾਂ ਹੋਪਰ ਦਾ ਅਟੈਕ ਘਟੇਗਾ, ਵਧੇਗਾ ਨਹੀਂ। ਇੱਕ ਗੱਲ ਇਹ ਹੋ ਗਈ, ਮਤਲਬ ਕਿ ਬੈਸਟ ਤਾਪਮਾਨ ਕਿੰਨਾ ਹੈ? ਸਤਾਈ ਤੋਂ ਲੈ ਕੇ ਤੇਤੀ ਡਿਗਰੀ ਤੱਕ। ਜਿਵੇਂ ਸਤਾਈ ਡਿਗਰੀ ਤੋਂ ਥੱਲੇ ਨੂੰ ਜਾਊਗਾ, ਪੱਚੀ ਡਿਗਰੀ ਤੋਂ ਪਿਛਾਂਹ ਨੂੰ ਤਾਪਮਾਨ ਜਾਊਗਾ ਔਸਤ ਤਾਪਮਾਨ, ਤਾਂ ਇਹ ਜਿਹੜਾ ਹੈਗਾ ਘਟਣਾ ਸ਼ੁਰੂ ਹੋਏਗਾ। ਔਸਤ ਤਾਪਮਾਨ ਦੀ ਗੱਲ ਕरें। ਹੁਣ ਅਗਲੀ ਗੱਲ, ਤੇਲਾ ਆ ਗਿਆ। ਤੇਲਾ ਆਉਣ ਤੋਂ ਬਾਅਦ ਚ ਸਭ ਤੋਂ ਪਹਿਲਾ ਕੰਮ ਇਹ ਕਰਨਾ ਹੁੰਦਾ ਕਿ ਜਿਹੜਾ ਆਪਾਂ ਪਾਣੀ ਖੇਤ ਲਾ ਰਹੇ ਹਾਂ ਨਾ, ਪਾਣੀ ਏ ਡਬਲਯੂ ਡੀ ਸਿਸਟਮ ਦੇ ਨਾਲ ਲਾਈਏ। ਇੱਕ ਵਾਰੀ ਪਾਣੀ ਲਾਤਾ, ਪਾਣੀ ਜੀਰ ਗਿਆ, ਫੇਰ ਪਾਣੀ ਭਰ ਕੇ ਲਾਓ, ਫੇਰ ਪਾਣੀ ਨੂੰ ਥੱਲੇ ਜੀਰਨ ਦਿਓ, ਫੇਰ ਲਾਓ। ਤਾਂ ਇਹਦੇ ਨਾਲ ਕੀ ਹੁੰਦਾ ਹੈ ਕਿ ਜਿਹੜਾ ਤਣੇ ਦੇ ਉੱਤੇ ਦਿੱਤੇ ਹੋਏ ਜਿਹੜੇ ਆਂਡੇ ਹੈਗੇ ਆ, ਉਹਨਾਂ ਦੀ ਸੰਖਿਆ ਡਿਸਟਰਬ ਹੁੰਦੀ ਹੈ, ਖੇਤ ਦੇ ਵਿੱਚੋਂ ਨਮੀ ਦੀ ਮਾਤਰਾ ਘਟਦੀ ਹੈ, ਨਮੀ ਦੀ ਮਾਤਰਾ ਘਟਦੀ ਹੈ ਤਾਂ ਉਹਦੇ ਨਾਲ ਜਿਹੜਾ ਹੈਗਾ ਅੱਗੇ ਤੇਲੇ ਦਾ ਹਮਲਾ ਘਟਦਾ ਹੈ। ਇਹ ਗੱਲ ਤੁਸੀਂ ਧਿਆਨ ਰੱਖਣਾ ਤੇ ਕੋਸ਼ਿਸ਼ ਕਰੋ ਪਾਣੀ ਬਾਹਲਾ ਦੇਰ ਭਰ ਕੇ ਨਾ ਰਵੇ, ਪਾਣੀ ਨੂੰ ਡਰੇਨ ਆਊਟ ਕਰੋ, ਪਾਣੀ ਨੂੰ ਬਾਹਰ ਕੱਢੋ, ਉਹਦੇ ਨਾਲ ਤੇਲੇ ਦਾ ਹਮਲਾ ਘਟਦਾ ਹੈ। ਇਹ ਵੀ ਕੋਸ਼ਿਸ਼ ਹੋਵੇ ਕਿ ਜਦੋਂ ਸਪਰੇਅ ਕਰਨੀ ਹੈ ਉਸ ਸਮੇਂ ਖੇਤ 'ਚ ਪਾਣੀ ਨਾ ਹੋਵੇ। ਬਾਕੀ ਭਾਈ ਕਈ ਵੀਰਾਂ ਨੇ ਸਿੰਥੈਟਿਕ ਦਵਾਈਆਂ ਪਾਈਆਂ ਸੀ, ਆਪਾਂ ਸ਼ੁਰੂ ਤੋਂ ਹੀ ਕਹਿ ਰਹੇ ਕਿ ਸਿੰਥੈਟਿਕ ਦਵਾਈਆਂ ਨਾ ਪਾਇਆ ਕਰੋ। ਜਿਹੜੇ ਖੇਤਾਂ ਦੇ ਵਿੱਚ ਕੋਈ ਪੱਤਾ ਲਪੇਟ ਨੂੰ ਮਾਰਨ ਵਾਸਤੇ, ਕੋਈ ਹੇਠਲੇ ਪਾਸੇ ਜਿਹੜਾ ਹੈਗਾ ਸਿਉਂਕ ਨੂੰ ਮਾਰਨ ਵਾਸਤੇ, ਕਿਸੇ ਹੋਰ ਨਾਮ ਤੇ ਜਿਹੜਾ ਹੈਗਾ ਤੁਸੀਂ ਬਾਈਫੈਂਥਰੀਨ ਪਾਤੀ ਹੈ, ਤੁਸੀਂ ਲਿਮੜਾ ਸਾਈ ਹੈਲੋਥਰੀਨ ਪਾਤੀ ਹੈ, ਜਾਂ ਕੋਈ ਕਈ ਸਾਰੀਆਂ ਜਿਹੜੀਆਂ ਸਿੰਥੈਟਿਕ ਦਵਾਈਆਂ ਜਿਨ੍ਹਾਂ ਮਗਰ ਥਰਿਨ ਲੱਗਦਾ ਹੈਗਾ, ਤਾਂ ਉਹਨਾਂ ਦੇ ਨਾਲ ਭਾਈ ਤੇਲੇ ਦੀ ਸੰਖਿਆ ਤਾਂ ਵਧਣੀ ਹੀ ਵਧਣੀ ਹੁੰਦੀ ਹੈ। ਇਸੇ ਕਰਕੇ ਹੁਣ ਇੱਕ ਪਾਸੇ ਕਿਸਾਨ ਕਹਿ ਰਿਹਾ ਮੇਰੇ ਖੇਤ ਡੱਕਾ ਵੀ ਨਹੀਂ ਹੈਗਾ, ਇੱਕ ਕਿਸਾਨ ਕਹਿ ਰਿਹਾ ਮੇਰੇ ਖੇਤ ਤਾਂ ਬਹੁਤ ਜ਼ਿਆਦਾ, ਤੇ ਉਹਦੇ ਪਿੱਛੇ ਕਾਰਨ ਜ਼ਿਆਦਾ ਯੂਰੀਆ ਦਾ, ਪਾਣੀ ਜ਼ਿਆਦਾ ਖੜੇ ਹੋਣ ਦਾ, ਸਿੰਥੈਟਿਕ ਦਵਾਈਆਂ ਪਾਉਣਾ ਇਹ ਹੈਗਾ। ਚਲੋ ਇਹ ਹੋ ਗਿਆ। ਹੁਣ ਆਪਾਂ ਇਹਨੂੰ ਕੰਟਰੋਲ ਕਿਵੇਂ ਕਰਨਾ ਹੈ?
ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਜਦੋਂ jhona ਮਿਲਕ ਗ੍ਰੇਨ ਸਟੇਜ ਤੋਂ ਅੱਗੇ ਜਾਂਦਾ, ਜਦੋਂ ਝੋਨੇ ਦੇ ਵਿੱਚ ਜਿਹੜਾ ਹੈਗਾ ਆਟਾ ਬਣਨਾ ਸ਼ੁਰੂ ਹੋ ਜਾਂਦਾ, ਜਦੋਂ ਝੋਨੇ ਦੇ ਵਿੱਚ ਜਿਹੜਾ ਹੈਗਾ ਮਲਾਈ ਸਖਤ ਹੋਣੀ ਸ਼ੁਰੂ ਹੋ ਜਾਂਦੀ ਹੈ, ਤਾਂ ਉਹ ਸਟੇਜ ਤੋਂ ਬਾਅਦ ਦੇ ਵਿੱਚ ਜਿਹੜਾ ਹੈਗਾ ਤੇਲਾ ਨੁਕਸਾਨ ਨਹੀਂ ਕਰਦਾ। ਕਿਉਂ ਨਹੀਂ ਕਰਦਾ ਭਈ ਨੁਕਸਾਨ? ਕਿਉਂਕਿ ਸੈੱਲ ਸੈਪ ਮੂਵਮੈਂਟ ਜਿਹੜੀ ਹੈਗੀ ਆ ਸਲੋ ਹੋ ਜਾਂਦੀ ਹੈ, ਉਸ ਟਾਈਮ ਤੇ ਜਿਹੜਾ ਨੁਕਸਾਨ ਦੀ ਦਰ ਹੈ ਉਹ ਕਾਫੀ ਘੱਟ ਜਾਂਦੀ ਹੈ। ਪਰੰਤੂ ਹੁੰਦਾ ਕੀ ਹੈ, ਕਿਸਾਨ ਵੀਰ ਤੇ ਕਹਿੰਦਾ ਕਿ ਮੇਰਾ ਤਾਂ jhona ਡਿੱਗ ਪਿਆ ਸਾਰਾ, ਮੈਂ ਤਾਂ ਸਪਰੇਅ ਨਹੀਂ ਕੀਤੀ ਤੇ ਮੇਰਾ jhona ਵੱਢਣ 'ਚ ਪੰਦਰਾਂ ਦਿਨ ਰਹਿੰਦੇ ਸੀਗੇ, ਲੇਕਿਨ jhona ਸਾਰਾ ਡਿੱਗ ਪਿਆ, ਧੌੜੀਆਂ ਪਈਆਂ। ਇਹ ਧੌੜੀ ਅੱਜ ਨਹੀਂ ਪਈ, ਇਹ ਜਿਹੜੀਆਂ ਦੈੜੀਆਂ ਪਈਆਂ, ਦੈੜੀਆਂ ਤਾਂ ਪਈਆਂ ਕਿਉਂਕਿ ਪਿਛਲੇ ਪੰਦਰਾਂ ਵੀਹ ਦਿਨ ਤੋਂ ਤੁਹਾਡੇ ਖੇਤ 'ਚੋਂ ਤੇਲਾ ਹੌਪਰ ਹੈ, ਤਾਂ ਉਸ ਹੌਪਰ ਨੇ ਨੁਕਸਾਨ ਕੀਤਾ। ਜਿਵੇਂ ਜਿਵੇਂ ਬੂਟਾ ਫਿਜ਼ੀਓਲੋਜੀਕਲ ਮੈਚੁਰਿਟੀ ਤੋਂ ਅੱਗੇ ਮਰਨ ਵਾਲੇ ਪਾਸੇ ਜਾਏਗਾ ਤਾਂ ਇਹ ਦੈੜੀਆਂ ਡਿੱਗਣੀਆਂ ਸ਼ੁਰੂ ਹੋਣਗੀਆਂ। ਤਾਂ ਆਪਾਂ ਸੋਚਦੇ ਹਾਂ ਕਿ ਅੱਜ ਵਾਲੇ ਨੇ ਨੁਕਸਾਨ ਕੀਤਾ, ਅੱਜ ਵਾਲੇ ਨੁਕਸਾਨ ਨਹੀਂ ਕੀਤਾ, ਕੋਈ ਏਡਾ ਵੱਡਾ ਸਿਸਟਮ ਨਹੀਂ ਹੈਗਾ ਕਿ ਇੱਕਦਮ ਆਇਆ ਤੇਲਾ ਤੇ ਨਾਲ ਦੀ ਨਾਲ ਤੁਹਾਡੀ ਡੈਡੀ ਡਿੱਗ ਪਈ, ਇਹਨੂੰ ਟਾਈਮ ਲੱਗਦਾ। ਸਪਰੇਅ ਕਿਹੜਾ ਕਰੀਏ? ਹੁਣ ਸਪਰੇਅ ਦੇ ਵਿੱਚ ਸਭ ਤੋਂ ਵੱਡੀ ਗਲਤੀ ਸਾਡੇ ਤੇ ਹੋ ਰਹੀ ਹੈ। ਕੀ ਗਲਤੀ ਹੋ ਰਹੀ ਹੈ? ਮੇਰੇ ਕਿਸਾਨ ਨੇ ਤਾਂ ਉਹਨਾਂ ਨੇ ਜਿਹੜਾ ਹੈਗਾ ਇੱਕ ਸਪਰੇਅ ਕਰਾਈ। ਸਪਰੇਅ ਕੀ ਹੈ? ਗਿੱਦੜਬਾਹੇ ਤੋਂ ਇੱਕ ਆਪਣੇ ਡੀਲਰ ਵੀਰ ਨੇ ਜਿਨ੍ਹਾਂ ਦੇ ਕਿ ਕਿਸਾਨ ਦੇ ਖੇਤ ਦੇ ਵਿੱਚ ਤੇ ਪਾਈਮੈਟ੍ਰੋਜਿਨ ਤੇ ਜਿਹੜਾ ਡਾਈਨੋਟੋਫਿਊਰਾਨ ਦੋਨੋਂ ਸਾਲਟ ਮਿਲਾ ਕੇ ਸਪਰੇਅ ਕਰਾਏ ਸੀਗੇ, ਲੇਕਿਨ ਉਹਨਾਂ ਦਾ ਤੇਲਾ ਨਹੀਂ ਮਰਿਆ। ਮੇਰੇ ਕੋਲੇ ਡੀਲਰ ਨੇ ਮੇਰੇ ਨਾਲ ਸੰਪਰਕ ਕੀਤਾ ਤਾਂ ਮੈਂ ਉਹਨਾਂ ਨੂੰ ਕਿਹਾ ਕਿ ਐਂ ਕਰੋ, ਹੱਥ ਵਾਲੀ ਟੈਂਕੀ ਦੇ ਨਾਲ ਸੱਤ ਢੋਲਕੀਆਂ ਲਵਾ ਦਿਓ, ਕੱਲਾ ਡਾਈਨੋਟੋਫਿਊਰਾਨ ਹੀ ਪਾ ਦਿਓ, ਸ਼ੀਨ ਵਾਲਾ ਸਾਲਟ ਹੀ ਪਾ ਦਿਓ। ਅਸੀਂ ਨੋਜ਼ਲ ਥੱਲੇ ਨੂੰ ਕੀਤੀ ਮੂੰਹ ਤੇ ਸਪਰੇਅ ਕੀਤੀ ਤੇ ਅਗਲੇ ਦਿਨ ਕਿਸਾਨ ਕਹਿੰਦਾ ਕਿ ਜਿਹੜਾ kalatela ਵੀ ਸੀਗਾ ਉਹਦਾ ਵੀ ਪਾਣੀ ਕੱਢਤਾ, ਮਤਲਬ ਕਿ kalatela ਵੀ ਉਹਨੇ ਚੱਕਤਾ। ਫਿਰ ਦਿੱਕਤ ਕਿੱਥੇ ਹੈ? ਦਿੱਕਤ ਸਪਰੇਅ ਦੇ ਵਿੱਚ ਨਹੀਂ ਹੈਗੀ। ਮਤਲਬ ਕਿ ਮੈਂ ਨਹੀਂ ਕਹਿੰਦਾ ਸਪਰੇਆਂ ਸਾਰੀਆਂ ਚੰਗੀਆਂ ਆ ਗਈਆਂ, ਮੇਰੇ ਕਹਿਣ ਦਾ ਮਤਲਬ ਹੈਗਾ ਕਿ ਆਪਾਂ ਇੱਕ ਸਪਰੇਅ ਕਰਦੇ ਹਾਂ, ਦੋ ਕਰਦੇ ਹਾਂ, ਤਿੰਨ ਕਰਦੇ ਹਾਂ, ਉਹਦੇ ਨਾਲ ਕੁਝ ਨਹੀਂ ਹੋਣਾ। ਸਾਨੂੰ ਸਪਰੇਅ ਕਰਨ ਦਾ ਢੰਗ ਬਦਲਣਾ ਪੈਣਾ। ਜਿਹੜਾ ਜਿਹੜਾ ਸਾਲ ਦੇ ਵਿੱਚ ਜਦੋਂ ਜਦੋਂ ਹਮਲਾ ਜ਼ਿਆਦਾ ਹੁੰਦਾ ਉਸ ਟਾਈਮ ਤੇ ਸਾਨੂੰ ਧਿਆਨ ਰੱਖਣਾ ਪੈਂਦਾ। ਦੇਖੋ ਦਵਾਈਆਂ ਜਿਹੜੀਆਂ ਹੁੰਦੀਆਂ ਨਾ ਤਿੰਨ ਤਰ੍ਹਾਂ ਦੀਆਂ ਹੁੰਦੀਆਂ, ਇੱਕ ਕੰਟੈਕਟ ਹੁੰਦੀ ਹੈ, ਇੱਕ ਸਿਸਟੈਮਿਕ ਹੁੰਦੀ ਹੈ। ਸਿਸਟੈਮਿਕ 'ਚ ਵੀ ਇੱਕ ਫੁੱਲੀ ਸਿਸਟੈਮਿਕ ਹੁੰਦੀ ਹੈ। ਕੰਟੈਕਟ 'ਚ ਕੀ ਹੁੰਦਾ ਭਾਈ? ਕੰਟੈਕਟ ਦੇ ਵਿੱਚ ਇਹ ਤਾਂ ਹੈਗਾ ਦਵਾਈ ਇੱਥੇ ਪੈ ਗਈ, ਇਹਦੇ ਉੱਤੇ ਜਾਂ ਤਾਂ ਦਵਾਈ ਹੌਪਰ ਦੇ ਉੱਤੇ ਪੈ ਜੇ ਜਾਂ ਹੌਪਰ ਦਵਾਈ ਕੋਲੇ ਆ ਜੇ ਤਾਂ ਮਰੇਗਾ, ਨਹੀਂ ਤਾਂ ਨਹੀਂ ਮਰੇਗਾ। ਦੂਜੀ ਹੁੰਦੀ ਹੈ ਸਿਸਟੈਮਿਕ, ਫੁੱਲੀ ਸਿਸਟੈਮਿਕ, ਜਿਵੇਂ ਤੁਹਾਡਾ ਡਾਈਨੋਟੋਫਿਊਰਾਨ ਹੈ, ਉਹ ਸ਼ੀਨ ਟੋਕਨ ਵਾਲਾ ਸਾਲਟ ਹੈ। ਇਹ ਕੀ ਹੈ, ਜੇ ਤਾਂ ਜ਼ਮੀਨ 'ਚ ਡਿੱਗ ਪਿਆ ਤਾਂ ਖਾਣੇ ਜਿਹੜੀ ਪਾਣੀ ਵਾਲੀ ਪਾਈਪ ਨਾਲ ਉੱਤੇ ਆ ਜਾਏਗਾ, ਜੇ ਪੱਤਿਆਂ ਤੇ ਪੈ ਗਿਆ ਤੇ ਖਾਣੇ ਵਾਲੀ ਪਾਈਪ ਨਾਲ ਥੱਲੇ ਜਾਵੇਗਾ, ਜਿੱਥੇ ਵੀ ਤੇਲਾ ਹੋਏਗਾ ਉਹਨੂੰ ਮਾਰ ਦੇਗਾ। ਕੁਛ ਦਵਾਈਆਂ ਫੁੱਲੀ ਸਿਸਟੈਮਿਕ ਨਹੀਂ ਹੁੰਦੀਆਂ ਤੇ ਤੁਹਾਡੀ ਦਵਾਈ ਜਿਹੜੀ ਹੈਗੀ ਹੈ ਕੀ ਹੁੰਦੀ ਹੈ, ਟਰਾਂਸਲੈਮੀਨਰ ਪਲੱਸ ਸਿਸਟੈਮਿਕ ਹੁੰਦੀ ਹੈ। ਮਤਲਬ ਕਿ ਜਿਵੇਂ ਤੁਸੀਂ ਦੇਖੋ ਤੁਹਾਡੀ ਪਾਈਮੈਟ੍ਰੋਜਿਨ ਐਚ ਐਸ ਵਾਲਾ ਸਾਲਟ ਹੈ, ਉੱਪਰੋਂ ਪਾਇਆ ਖੁਰਾਕ ਵਾਲੀ ਨਾਲੀ ਨਾਲ ਥੱਲੇ ਗਿਆ, ਲੇਕਿਨ ਨਾਲ ਹੀ ਟਰਾਂਸਲੇਮੀਨਰ ਵੀ, ਟਰਾਂਸਲੇਮੀਨਰ ਇਹ ਹੁੰਦਾ ਕਿ ਦਵਾਈ ਇੱਧਰ ਪੈ ਗਈ ਤਾਂ ਇਹਨੇ ਪੱਤੇ ਦੇ ਹੇਠਲੇ ਪਾਸੇ ਵੀ ਅਸਰ ਕਰਤਾ। ਤਾਂ ਜ਼ਿਆਦਾਤਰ ਜਿਹੜਾ ਅਸੀਂ ਟੈਕਨੀਕਲ ਵਰਤ ਰਹੇ ਹਾਂ ਉਹਦੇ ਲਈ ਸਾਨੂੰ ਕੀ ਹੈ, ਪਾਣੀ ਜ਼ਿਆਦਾ ਲਾਉਣਾ ਪੈਂਦਾ, ਮਤਲਬ ਕਿ ਪਾਣੀ ਮੁੱਢਾਂ ਤੱਕ ਪਹੁੰਚਾਉਣਾ ਪੈਂਦਾ, ਕਿਉਂਕਿ ਤੇਲੇ ਦੀਆਂ ਜੋ ਦਵਾਈਆਂ ਤੁਸੀਂ ਵਰਤ ਰਹੇ ਹੋ ਫੁੱਲੀ ਸਿਸਟੈਮਿਕ ਨਾ ਹੋ ਕੇ ਟਰਾਂਸਲੈਮੀਨਰ ਪਲੱਸ ਸਿਸਟੈਮਿਕ ਹੁੰਦੀਆਂ, ਤਾਂ ਜਿਹਦੇ ਕਰਕੇ ਥੱਲੇ ਤੱਕ ਪਾਣੀ ਜਿਹੜਾ ਲੈ ਕੇ ਜਾਣਾ ਪੈਂਦਾ। ਦੂਸਰੀ ਗੱਲ, ਜਿਸ ਟਾਈਮ ਤੇ ਤੁਸੀਂ ਉਹ ਸਪਰੇਅ ਕਰ ਰਹੇ ਹੋ ਉਸ ਟਾਈਮ ਤੇ ਸੈੱਲ ਸੈਪ ਮੂਵਮੈਂਟ ਸਲੋ ਹੋ ਚੁੱਕੀ ਹੈ, ਤਾਂ ਫਿਰ ਹੋਰ ਜ਼ਰੂਰੀ ਹੋ ਜਾਂਦਾ ਕਿ ਪਾਣੀ ਮੁੱਢਾਂ ਤੱਕ ਜਾਵੇ। ਤੇ jhona ਤਾਂ ਪਹਿਲਾਂ ਹੀ ਬਹੁਤ ਭਾਰਾ ਹੋਇਆ ਹੋਇਆ, ਤਾਂ ਐਸ ਭਾਰੇ ਝੋਨੇ ਦੇ ਵਿੱਚ ਇਹ ਹੁਣ ਕੋਸ਼ਿਸ਼ ਤੁਸੀਂ ਕਰਨੀ ਕਿ ਮੁੱਢਾਂ ਤੱਕ ਕਿਵੇਂ ਜਾਵੇ। ਇੱਕ ਤਰੀਕਾ ਮੈਂ ਤੁਹਾਨੂੰ ਦੱਸ ਦਿੱਤਾ ਕਿ ਹੱਥ ਵਾਲੀ ਟੈਂਕੀ ਲਵੋ, ਉਹਦੇ ਨਾਲ ਛੇ ਸੱਤ ਅੱਠ ਟੈਂਕੀਆਂ ਲਾਓ ਕਿੱਲੇ ਦੀਆਂ, ਨੋਜ਼ਲ ਥੱਲੇ ਨੂੰ ਕਰਕੇ ਪਾਣੀ ਮੁੱਢਾਂ ਤੱਕ ਜਾਏਗਾ। ਜਾਂ ਤੁਹਾਡੇ ਡਰੋਨ ਹੋਵੇ, ਡਰੋਨ ਦੇ ਨਾਲ ਪਾਣੀ ਮੁੱਢ ਤੱਕ ਜਾਂਦਾ, ਭਾਵੇਂ ਕਿ ਉਹ ਦਸ ਲੀਟਰ ਹੀ ਲਾਉਂਦਾ। ਜਾਂ ਫਿਰ ਜਿਹੜਾ ਹੈਗਾ ਤੁਹਾਡਾ ਜਿਹੜਾ ਡਰਮ ਹੈ, ਜਿਹੜਾ ਤੁਹਾਡਾ ਉਹ ਦੂਸਰਾ ਪਾਵਰ ਸਪਰੇਅਰ ਹੈ, ਉਹਦੇ ਜਿਹੜੀ ਨੋਜ਼ਲ ਹੈ ਪੰਤਾਲੀ ਡਿਗਰੀ ਤੇ ਇਸ ਤਰ੍ਹਾਂ ਬੈਂਡ ਹੋਵੇ ਮਿਲ ਜਾਂਦੀਆਂ, ਉਹ ਵੀ ਪਾਣੀ ਥੱਲੇ ਤੱਕ ਜਾਂਦਾ। ਤੇ ਦੂਸਰਾ ਪਾਣੀ ਸਪਰੇਅ ਕਰਨ ਲੱਗਾ ਖੇਤ 'ਚ ਪਾਣੀ ਨਾ ਹੋਵੇ, ਜੇ ਦਵਾਈ ਥੱਲੇ ਤੱਕ ਜਾਂਦੀ ਹੈ ਫੇਰ ਜਿਹੜਾ ਹੈਗਾ ਕੰਟਰੋਲ ਤੁਹਾਨੂੰ ਬੈਟਰ ਮਿਲਦਾ ਹੈ। ਹੁਣ ਵੱਖਰੀ ਗੱਲ ਹੈ ਕਿ ਜਿਹੜਾ ਤੁਹਾਡਾ ਡਾਈਨੋਟੀਫਿਊਰਾਨ ਵਾਲਾ ਸਾਲਟ ਹੈ, ਇਹ ਤੁਹਾਨੂੰ ਤੁਰੰਤ ਰਿਜ਼ਲਟ ਦੇ ਦਿੰਦਾ। ਤੁਰੰਤ ਰਿਜ਼ਲਟ ਦੇਣ ਦਾ ਮਤਲਬ ਕੀ ਹੁੰਦਾ ਕਿ ਤੁਸੀਂ ਪਾਇਆ, ਇਹਨੇ ਤਿੰਨ ਕੁ ਘੰਟੇ ਦੇ ਵਿੱਚ ਹੀ ਆਪਦਾ ਕੰਮ ਕਰਤਾ, ਇਹਨੇ ਖੇਡ ਕਰਤੀ, ਭਾਵੇਂ ਤਿੰਨ ਘੰਟੇ ਬਾਅਦ ਮੀਂਹ ਵੀ ਪਏ ਤਾਂ ਵੀ ਸਾਰਾ ਮਾਰ ਦਿੰਦਾ। ਪਰੰਤੂ ਹਾਂ, ਦਵਾਈ ਅਸਲੀ ਹੋਣੀ ਚਾਹੀਦੀ ਹੈ, ਦਵਾਈ ਅਸਲੀ ਹੋਵੇ, ਦਵਾਈ ਦਾ ਸਪਰੇਅ ਸਹੀ ਤਰੀਕੇ ਨਾਲ ਹੋਵੇ ਫੇਰ। ਜੇ ਦਵਾਈ ਅਸਲੀ ਨਹੀਂ ਹੈਗੀ, ਸਪਰੇਅ ਸਹੀ ਨਹੀਂ ਹੋਵੇ, ਫਿਰ ਆਪਾਂ ਕੀ ਕਹਿ ਸਕਦੇ ਹਾਂ। ਹੁਣ ਤੁਹਾਡਾ ਪਾਈਮੈਟ੍ਰੋਜਿਨ ਹੈਗਾ, ਇਹ ਕੀ ਕਰਦਾ? ਇਹ ਜਾ ਕੇ ਤੁਰੰਤ ਨਹੀਂ ਮਾਰਦਾ। ਇਹ ਕੀ ਕਰੇਗਾ? ਜਾਂ ਤਾਂ ਪਹਿਲੀ ਗੱਲ ਤੁਹਾਡਾ ਮੂੰਹ ਬੰਦ ਕਰ ਦੇਗਾ ਤਾਂ ਕਿ ਉਹ ਖਾ ਨਾ ਸਕੇ, ਲੱਤ ਨੂੰ ਜਿੰਦਰਾ ਲਾ ਦੇਗਾ ਤਾਂ ਕਿ ਉਹ ਲੰਗੜਾ ਕੇ ਤੁਰੇ ਤੁਰ ਨਾ ਸਕੇ, ਆਂਡੇ ਦੇਣੇ ਬੰਦ ਕਰਾ ਦੇਗਾ ਤਾਂ ਕਿ ਬੱਚੇ ਹੋਰ ਨਾ ਪੈਦਾ ਕਰੇ, ਤੇ ਛੇ ਸੱਤ ਦਿਨ ਦੇ ਵਿੱਚ ਇਹ ਪੂਰੇ ਤੌਰ ਤੇ ਖੇਤ ਨੂੰ ਖਤਮ ਜਿਹੜਾ ਹੈਗਾ ਤੇਲੇ ਨੂੰ ਖਤਮ ਕਰ ਦਿੰਦਾ। ਪਰੰਤੂ ਖਾਣਾ ਪਹਿਲੇ ਦਿਨ ਤੋਂ ਹੀ ਬੰਦ ਹੋ ਜਾਂਦਾ। ਤਾਂ ਫਿਰ ਅਸੀਂ ਦਵਾਈ ਜਿਹੜੀ ਹੈਗੀ ਖੇਤ 'ਚ ਮਰਜ਼ੀ ਵਰਤ ਲਈਏ। ਮੈਂ ਕਹਿੰਦਾ ਕਿ ਦਵਾਈ ਮਾਇਨਾ ਨਹੀਂ ਰੱਖਦੀ। ਕਿਸਾਨ ਇਹ ਸੋਚਦਾ ਕਿ ਦਵਾਈ ਮਾਇਨਾ ਰੱਖਦੀ, ਦਵਾਈ ਮਾਇਨਾ ਨਹੀਂ ਰੱਖਦੀ, ਮਾਇਨਾ ਰੱਖਦਾ ਹੈ ਤੁਹਾਡਾ ਸਪਰੇਅ ਕਰਨ ਦਾ ਢੰਗ। ਦਵਾਈਆਂ ਤੁਹਾਡੇ ਕੋਲ ਕਿਹੜੀਆਂ? ਤੁਹਾਡੇ ਕੋਲ ਜਿਹੜਾ ਹੈਗਾ ਟਰਾਈ ਟਰਾਈਫਲੂਮੀਜੋਪ੍ਰਾਈਮ, ਇਹ ਪੈਕਸਾਲੋਨ ਵਾਲਾ ਸਾਲਟ ਹੈ, ਚੁਰਾਨਵੇਂ ਐਮ ਐਲ ਪਾ ਸਕਦੇ ਹੋ। ਊਲਾਲਾ ਵਾਲਾ ਸਾਲਟ ਹੈਗਾ, ਸੱਠ ਗ੍ਰਾਮ ਕਿੱਲੇ ਦਾ ਪੈਸਾ ਪਾ ਸਕਦੇ ਹੋ। ਡਾਈਨੋਟੀਫੂਰਾਨ ਓਸ਼ੀਨ ਚੈਸ ਜਿਹੜਾ ਓਸ਼ੀਨ ਤੇ ਟੋਕਨ ਵਾਲਾ ਸਾਲਟ ਅੱਸੀ ਗ੍ਰਾਮ ਕਿੱਲੇ ਦਾ ਪੈ ਸਕਦਾ। ਪਾਈਮੈਟ੍ਰੋਜੀਨ ਹੈ, ਚੈਸ ਵਾਲਾ ਸਾਲਟ ਇੱਕ ਸੌ ਵੀਹ ਗ੍ਰਾਮ ਕਿੱਲੇ ਦਾ ਪਾਈ ਪਾ ਸਕਦੇ ਹੋ। ਬੈਂਚ ਪਾਇਰੀਮੌਕਸੀਨ ਹੈ, ਆਰਕੈਸਟਰਾ ਵਾਲਾ ਸਾਲਟ ਚਾਰ ਸੌ ਐਮ ਐਲ ਕਿੱਲੇ ਦਾ ਪਾ ਸਕਦੇ ਹੋ। ਫਲੂ ਪਾਈਮਿਨ ਹੈ, ਇਹ ਜਿਹੜਾ ਹੈਗਾ ਵਿਓਲਾ ਵਾਲਾ ਸਾਲਟ ਹੈ, ਤਿੰਨ ਸੌ ਐਮ ਐਲ ਕਿੱਲੇ ਦਾ ਪਾ ਸਕਦੇ ਹੋ। ਦਵਾਈ ਲਈ ਜਿਹੜੀ ਮਰਜ਼ੀ ਲੈ ਲਓ। ਦਵਾਈ ਦੇ ਵਿੱਚ ਜਿਹੜਾ ਹੈਗਾ ਮੈਂ ਨਹੀਂ ਕਹਾਂਗਾ ਕਿ ਫਲਾਨੀ ਦਵਾਈ ਬਹੁਤ ਵਧੀਆ, ਫਲਾਨੀ ਘਟੀਆ ਹੈ। ਮੇਨ ਚੀਜ਼ ਤੁਸੀਂ ਸਮਝੋ ਕਿ ਤਣੇ ਦੇ ਹੇਠਲੇ ਪਾਸੇ, ਬੂਟੇ ਦੇ ਹੇਠਲੇ ਪਾਸੇ ਜਿਹੜਾ ਹੈਗਾ ਦਵਾਈ ਜਾਣੀ ਚਾਹੀਦੀ ਹੈ, ਥੱਲੇ ਦਵਾਈ ਜਾਏਗੀ ਤੇ ਥੱਲੇ ਦਵਾਈ ਜਾਵੇ ਤੇ ਉਹਦੇ ਨਾਲ ਜਿਹੜਾ ਹੈਗਾ ਚੰਗੇ ਤਰੀਕੇ ਨਾਲ ਮਰੇਗਾ। ਸਪਰੇਅ ਢੰਗ ਨਾਲ ਕਰੋ, ਸਪਰੇਅ ਜ਼ਿਆਦਾ ਵਧੀਆ ਤਰੀਕੇ ਨਾਲ ਕਰੋ। ਹੁਣ ਪੰਦਰਾਂ ਦਿਨ jhona ਵੱਢਣ ਵਾਲਾ ਹੈ, ਪੰਦਰਾਂ ਦਿਨ ਵਾਲੇ ਝੋਨੇ ਸਪਰੇਅ ਕਰਨ ਦੀ ਕੀ ਲੋੜ ਹੈ? ਨਾ ਹੀ ਕਿ ਉਹਦੇ ਸਪਰੇਅ ਨਹੀਂ ਕੰਮ ਕਰਨਾ। ਉਸ ਤੋਂ ਅਗਲੀ ਗੱਲ ਅਕਤੂਬਰ ਦੋ ਹਜ਼ਾਰ ਪੱਚੀ ਦੀ ਗੱਲ ਕਰਦੇ ਹਾਂ ਕਿ ਠੰਡ ਆਈ ਨਹੀਂ, ਤੇਲ ਆਪਣੇ ਆਪ ਰੁਕ ਜਾਣਾ। ਹਾਂ, ਜੇਕਰ ਕਿਸੇ ਦੇ ਝੋਨੇ ਦੇ ਵਿੱਚ ਟਾਈਮ ਜ਼ਿਆਦਾ ਪਿਆ, ਵੀਹ ਦਿਨ, ਪੱਚੀ ਦਿਨ, ਤੀਹ ਦਿਨ ਝੋਨੇ ਪਿਆ, ਉਹਨਾਂ ਕਿਸਾਨ ਵੀਰਾਂ ਤਾਂ ਆਪਦਾ ਡਿਸੀਜਨ ਲੈਣਾ ਹੀ ਲੈਣਾ, ਉਹ ਆਪਣਾ ਸਪਰੇਅ ਕਰਨਗੇ। ਪਰੰਤੂ ਮੈਂ ਫੇਰ ਕਹਿਣਾ, ਦਵਾਈਆਂ ਮਗਰ ਪਿੱਛੇ ਭੱਜਣ ਦੇ ਨਾਲੋਂ ਸਪਰੇਅ ਕਰਨ ਦਾ ਢੰਗ ਬਦਲ ਲਓ, ਸਹੀ ਤਰੀਕੇ ਨਾਲ ਸਪਰੇਅ ਕਰੋਗੇ ਤਾਂ ਆਪਾਂ ਕਾਮਯਾਬ ਹੋ ਜਾਵਾਂਗੇ। ਬਾਕੀ ਜਿੱਥੇ ਕਿਤੇ ਦੈੜੀਆਂ ਪੈ ਗਈਆਂ, ਦੋਗੀਆਂ ਪੈ ਗਈਆਂ, ਤਾਂ ਉਹਦੇ ਵਿੱਚ ਜਿਹੜਾ ਹੈਗਾ ਭਾਈ ਉਹਨੂੰ ਆਪਾਂ ਹੌਪਰ ਬਰਨ ਕਹਿੰਦੇ ਆ। ਜੇ ਉੱਥੇ ਤੁਸੀਂ ਕਿਸੇ ਦਵਾਈ ਦਾ ਜਿਹੜਾ ਸਪਰੇਅ ਹੈਗਾ ਉਹ ਚੰਗੇ ਤਰੀਕੇ ਨਾਲ ਕਰਨਾ ਪਏਗਾ ਤਾਂ ਕਿ ਸਾਰੇ ਸਾਰਾ ਉਹ ਹੌਪਰ ਮਰ ਸਕੇ।
ਧੰਨਵਾਦ ਦੋਸਤੋ। ਇੱਕ ਚੀਜ਼ ਹੋਰ, ਕਈ ਵਾਰੀ ਅਸੀਂ ਸੋਚਦੇ ਹਾਂ ਕਿ ਆਹ ਫਲਾਨੀ ਦਵਾਈ ਆਏ ਨੂੰ ਮਾਰਦੀ ਆ, ਆਹ ਗਏ ਨੂੰ ਮਾਰਦੀ ਆ, ਪਏ ਨੂੰ ਮਾਰਦੀ, ਇਹੋ ਜਿਹਾ ਕੋਈ ਗੱਲ ਨਹੀਂ। ਸਾਰੀਆਂ ਹੀ ਦਵਾਈਆਂ ਇਹ ਚਿੱਟੇ ਨੂੰ ਵੀ ਮਾਰਦੀਆਂ, ਕਾਲੇ ਨੂੰ ਵੀ ਮਾਰਦੀਆਂ, ਪਏ ਨੂੰ ਵੀ ਮਾਰਦੀਆਂ, ਆਉਣ ਤੋਂ ਵੀ ਰੋਕਦੀਆਂ। ਉਹ ਵੱਖਰੀ ਗੱਲ ਹੈ ਕਿ ਕੋਈ ਦਵਾਈ ਦਸ ਦਿਨਾਂ ਵਾਸਤੇ ਕੰਮ ਕਰਦੀ, ਕੋਈ ਬਾਰਾਂ ਦਿਨਾਂ ਵਾਸਤੇ ਕਰਦੀ, ਕੋਈ ਵੀਹ ਦਿਨਾਂ ਵਾਸਤੇ ਕੰਮ ਕਰਦੀ ਹੈ, ਪਰੰਤੂ ਇਹ ਨਹੀਂ ਹੈਗਾ ਕਿ ਇੱਕ ਦਵਾਈ ਜਿਹੜਾ ਹੈਗਾ ਇੱਕ ਕੰਮ ਕਰੇ, ਦੂਜੀ ਦੂਜਾ ਕਰੇ, ਆਏਂ ਨਹੀਂ, ਕੰਮ ਸਾਰੇ ਇੱਕੋ ਹੀ ਕਰਦੀਆਂ। ਇੰਨਾ ਫਰਕ ਹੈ, ਕੋਈ ਅੱਜ ਮਾਰ ਦਿੰਦੀ, ਕਿਸੇ ਨੂੰ ਚਾਰ ਦਿਨ ਲੱਗਦੇ, ਕੋਈ ਚਾਰ ਦਿਨ ਵੱਧ ਕੰਟਰੋਲ ਰੱਖਦੀ, ਕੋਈ ਚਾਰ ਦਿਨ ਘੱਟ ਕੰਟਰੋਲ ਰੱਖਦੀ ਹੈ। ਤਾਂ ਉਮੀਦ ਕਰਦਾ ਹਾਂ ਕਿ ਜਾਣ ਕੇ ਲਾਇਓ ਸਾਹਿਬ ਤੋਂ ਵੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।